ਮੇਰਾ ਨਾਮ ਵਰੁਣ ਜਿੰਦਲ ਹੈ ਜੀ। ਜਿਵੇਂ ਤੁਹਾਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋੜੀਆਂ ਭੱਠੀਆਂ ਰੋਇਲ ਯੂਥ ਕਲੱਬ, ਸ਼੍ਰੀ ਰਾਮਲੀਲਾ ਪ੍ਰਬੰਧਕ ਕਮੇਟੀ, ਜੋੜੀਆਂ ਭੱਠੀਆਂ ਚੌਂਕ ਪਟਿਆਲਾ ਵਿੱਚ ਜੋ ਪੰਜਾਬ ਦੀ ਸੁਪਰਸਿੱਧ ਸ਼੍ਰੀ ਰਾਮਲੀਲਾ ਦਾ ਮੰਚਨ ਹੋਣ ਜਾ ਰਿਹਾ 3 ਅਕਤੂਬਰ ਤੋਂ ਲੈ ਕੇ 12 ਅਕਤੂਬਰ ਤੱਕ। 12 ਅਕਤੂਬਰ ਨੂੰ ਦੁਸਹਿਰੇ ਦਾ ਜਿਹੜਾ ਮੇਲਾ ਹੈ, ਉਹ ਵੀ ਧੂਮ-ਧਾਮ ਦੇ ਨਾਲ ਜੋੜੀਆਂ ਭੱਠੀਆਂ ਚੌਂਕ ਦੇ ਵਿੱਚ ਮਨਾਇਆ ਜਾਊਗਾ। ਪਹਿਲੇ ਨਰਾਤੇ ਤੋਂ ਸ਼੍ਰੀ ਰਾਮਲੀਲਾ ਦਾ ਮੰਚਨ ਹੈ ਜਿਹੜਾ ਸ਼ੁਰੂ ਹੋਊਗਾ। ਅੱਜ ਹੈ ਜਿਹੜੀ ਦੇਖੋ, ਬੱਚੇ ਬੜੀ ਮਿਹਨਤ ਕਰ ਰਹੇ ਨੇ। ਇੱਕ ਮਹੀਨਾ ਹੋ ਗਿਆ ਲਗਭਗ, 1 ਤਰੀਕ ਤੋਂ ਬੱਚੇ ਜਿਹੜੇ ਹੈਗੇ ਸ਼੍ਰੀ ਰਾਮਲੀਲਾ ਦੇ ਤਿਆਰੀਆਂ ਕਰ ਰਹੇ ਨੇ, ਮੰਚਨ ਦੀ ਤਿਆਰੀਆਂ ਕਰ ਰਹੇ ਨੇ। ਅੱਜ ਜਿਹੜਾ ਸੰਡੇ ਹੁੰਦਾ ਹੈ, 11 ਵਜੇ ਤੋਂ ਲੈ ਕੇ 5 ਵਜੇ ਤੱਕ ਸ਼੍ਰੀ ਰਾਮਲੀਲਾ ਦਾ ਮੰਚਨ ਹੈ ਜਿਹੜਾ ਉਰੇ ਤਿਆਰੀਆਂ ਹੈਗੀਆਂ ਉਹ ਕੀਤੀਆਂ ਜਾਂਦੀਆਂ ਨੇ।
बातें मत करो।
आप बीच में मत पड़िए भैया। वार सहना क्षत्रिय धर्म के विरुद्ध है। शत्रु वार करे और क्षत्रिय उसका उत्तर न दे, ये उसकी वीरता पर धिक्कार है। भैया, अगर आपका ये लक्ष्मण मर भी गया तो उस सिंहासन महारानी सीता के साथ आप विराजमान होंगे। महाराज दशरथ और उनके वो चहेते भरत दोनों हाथ जोड़े खड़े होंगे। वास कर, मेरे मर्तबे का कुछ तो पास कर।
यहाँ से उसी वक्त जाऊंगा, या तुझे मारूंगा या अपना सर कटवा दूंगा।
राम को वनवास क्यों? ऐसी बातें ना करो रानी, ऐसी बातें ना करो। राम, राम मेरा हृदय का टुकड़ा है, वो वनों में कैसे रहेगा? तुम भरत को राज दे दो, लेकिन राम को, राम को वनवास मत दो रानी, राम को वनवास मत दो।
तो तोड़ दीजिए आप अपने वचन, मैं कब विवश कर रही हूँ? परंतु कभी भी अपने मुख पे सत्य का नाम कभी मत लाइए।
नहीं रानी, नहीं, मान जाओ रानी, मान जाओ।
ਤੇ ਸ਼ਹਿਰ ਦੀ ਜਿਹੜੀ ਰਾਮਲੀਲਾ ਹੈ, ਦੋ ਰਾਮਲੀਲਾ ਸ਼ਹਿਰ ਦੇ ਵਿੱਚ ਹੁੰਦੀ ਹੈ, ਸ਼੍ਰੀ ਰਾਮਲੀਲਾ ਰਾਘੋ ਮਾਜਰਾ, ਸ਼੍ਰੀ ਰਾਮਲੀਲਾ ਜੋੜੀਆਂ ਭੱਠੀਆਂ। ਬਹੁਤ ਰਾਮ ਭਗਤ ਦੋਨੋਂ ਰਾਮਲੀਲਾ ਨੂੰ ਪਿਆਰ ਦਿੰਦੇ ਹਨ। ਅਸੀਂ ਆਪਣੇ ਕਲੱਬ ਵੱਲੋਂ, ਆਪਣੇ ਮੈਂਬਰਾਂ ਵੱਲੋਂ ਸਭ ਨੂੰ, ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ, ਜਿਵੇਂ ਪਹਿਲਾਂ ਤੁਸੀਂ ਸ਼੍ਰੀ ਰਾਮਲੀਲਾ ਜੋੜੀਆਂ ਭੱਠੀਆਂ ਨੂੰ ਪਿਆਰ ਦਿੰਦੇ ਆਏ ਹੋ, ਇਸ ਵਾਰ ਵੀ ਸਾਨੂੰ ਉਵੇਂ ਹੀ ਪਿਆਰ ਸਹਿਯੋਗ ਹਮੇਸ਼ਾ ਦੀ ਤਰ੍ਹਾਂ, ਪਹਿਲਾਂ ਦੀ ਤਰ੍ਹਾਂ ਦਿਓ, ਤਾਂ ਕਿ ਜਿਹੜੇ ਬੱਚੇ ਰੋਲ ਕਰ ਰਹੇ ਨੇ ਉਹਨਾਂ ਦਾ ਹੌਸਲਾ ਵਧੇ। ਅਤੇ ਇੱਕ ਹੋਰ ਬੇਨਤੀ ਹੈ ਕਿ ਜੋੜੀਆਂ ਭੱਠੀਆਂ ਰਾਮਲੀਲਾ ਦੇ ਵਿੱਚ ਜਾਂ ਕਿਤੇ ਵੀ ਰਾਮਲੀਲਾ ਹੁੰਦੀ ਹੈ, ਆਪਣੇ ਬੱਚਿਆਂ ਨੂੰ ਉੱਥੇ ਰਾਮਲੀਲਾ ਦਿਖਾਉਣ ਜ਼ਰੂਰ ਲੈ ਕੇ ਆਓ, ਕਿਉਂਕਿ ਜਦ ਤੱਕ ਆਪਾਂ ਆਪਣੇ ਬੱਚਿਆਂ ਨੂੰ ਜਿਹੜੀ ਚੀਜ਼ ਨਹੀਂ ਦਿਖਾਵਾਂਗੇ, ਉਹ ਸਿੱਖਣਗੇ ਕਿਵੇਂ? ਕਿਉਂਕਿ ਰਾਮਲੀਲਾ ਦੇ ਵਿੱਚ ਸਾਨੂੰ ਪਤਾ ਚੱਲਦਾ ਹੈ ਕਿ ਇੱਕ ਆਦਰਸ਼ ਬੇਟਾ ਕੀ ਹੁੰਦਾ, ਇੱਕ ਛੋਟਾ ਭਾਈ ਦੀ ਭੂਮਿਕਾ ਕੀ ਹੁੰਦੀ ਹੈ, ਇੱਕ ਮਿੱਤਰ ਦੀ ਭੂਮਿਕਾ ਕੀ ਹੁੰਦੀ ਹੈ, ਇੱਕ ਭਗਤ ਦੀ ਭੂਮਿਕਾ ਕੀ ਹੁੰਦੀ ਹੈ। ਕੁੱਲ ਮਿਲਾ ਕੇ ਰਾਮਲੀਲਾ ਦੇ ਵਿੱਚ ਇੱਕ ਆਦਰਸ਼ ਪਰਿਵਾਰ ਦੀ ਜਿਹੜੀ ਭੂਮਿਕਾ ਹੈ ਉਹ ਕੀ ਹੁੰਦੀ ਹੈ, ਉਹ ਸਾਰੀ ਰਾਮਲੀਲਾ ਦੇ ਵਿੱਚ ਦਿਖਾਇਆ ਜਾਂਦਾ ਹੈ। ਤਾਂ ਮੈਂ ਫੇਰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਸ਼੍ਰੀ ਰਾਮਲੀਲਾ ਦਾ ਮੰਚਨ ਦੇਖਣ ਜਿਹੜਾ ਹੈ ਉਹ ਜ਼ਰੂਰ ਆਓ। ਸਾਡਾ ਚੈਨਲ ਵੀ ਹੈ ਇੱਕ, ਰਮਾਇਣ ਆਪਣੀ ਭਾਰਤੀ ਸੰਸਕ੍ਰਿਤੀ, ਉਹ ਵੀ ਤੁਸੀਂ ਉਸ 'ਤੇ ਲਾਈਵ ਬੈਠ ਕੇ, ਜਿਹੜੇ ਬਜ਼ੁਰਗ ਹੈ ਉਹ ਆ ਨਹੀਂ ਸਕਦੇ, ਉਹ ਘਰ ਬੈਠ ਕੇ ਲਾਈਵ ਦੇਖ ਸਕਦੇ ਨੇ। ਹੋਰ ਵੀ ਸਾਡੇ ਪੱਤਰਕਾਰ ਭਰਾ ਨੇ ਜੋ ਹਮੇਸ਼ਾ ਸਾਡੀ ਰਾਮਲੀਲਾ ਦੇ ਮੰਚਨ ਨੂੰ ਕਵਰ ਕਰਨ ਆਉਂਦੇ ਨੇ, ਉਹਦੇ ਥਰੂ ਵੀ ਤੁਸੀਂ ਰਾਮਲੀਲਾ ਦਾ ਮੰਚਨ ਦੇਖ ਸਕਦੇ ਹੋ। ਸਾਡਾ ਇੱਕੋ ਹੀ ਮਕਸਦ ਹੈ ਕਿ ਜਿਹੜੀ ਭਾਰਤੀ ਸੰਸਕ੍ਰਿਤੀ ਨੂੰ ਬੱਚੇ ਭੁੱਲਦੇ ਜਾ ਰਹੇ ਨੇ, ਉਹ ਵੱਧ ਚੜ੍ਹ ਕੇ ਅੱਗੇ ਆਉਣ। ਅਤੇ ਅਸੀਂ ਇਸ ਵਾਰ ਬੱਚਿਆਂ ਨੂੰ ਵੀ ਬਹੁਤ ਮੌਕਾ ਦਿੱਤਾ ਹੈ ਕਿ ਰਾਮਲੀਲਾ ਦਾ ਜਿਹੜਾ ਪ੍ਰਸਾਰਣ ਹੈ ਜਾਂ ਰਾਮਲੀਲਾ 'ਚ ਅਭਿਨੈ ਕਰਨਾ ਉਹ ਦੇਖਣ ਆਉਣ। ਬਸ ਇੰਨੀ ਹੀ ਬੇਨਤੀ ਹੈ। ਮੈਂ ਆਪਣੇ ਵੱਲੋਂ, ਆਪਣੇ ਕਲੱਬ ਵੱਲੋਂ, ਰਾਮਲੀਲਾ ਕਮੇਟੀ ਵੱਲੋਂ ਸਭ ਨੂੰ ਬੇਨਤੀ ਕਰਦਾ ਕਿ ਰਾਮਲੀਲਾ ਦਾ ਮੰਚਨ ਹੈ ਜਿਹੜਾ 3 ਅਕਤੂਬਰ ਤੋਂ ਦੇਖਣ ਜ਼ਰੂਰ ਆਉਣ। ਅਗਰ ਇਸ ਵਾਰ ਸਾਡੇ ਇੱਕ ਕਲੱਬ ਨੇ ਇੱਕ ਹੋਰ ਉਪਰਾਲਾ ਕੀਤਾ, ਇੱਕ ਆਰਤੀ ਸੰਗ੍ਰਹਿ ਬੁੱਕ ਛਾਪੀ ਹੈ ਜਿਹਦੇ ਵਿੱਚ ਸਾਰੀ ਆਰਤੀਆਂ ਨੇ, ਕਿਉਂਕਿ ਬੱਚੇ ਆਰਤੀਆਂ ਨੂੰ ਵੀ ਭੁੱਲਦੇ ਜਾ ਰਹੇ ਨੇ। ਕੋਈ ਨਾ ਕੋਈ ਪ੍ਰਯਾਸ ਜੋੜੀਆਂ ਭੱਠੀਆਂ ਰੋਇਲ ਯੂਥ ਕਲੱਬ ਹਮੇਸ਼ਾ ਕਰਦਾ ਰਹਿੰਦਾ। ਮੈਂ ਫੇਰ ਬੇਨਤੀ ਕਰਦਾ ਕਿ ਰਾਮਲੀਲਾ ਦਾ ਮੰਚਨ ਹੈ ਜਿਹੜਾ ਜ਼ਰੂਰ ਦੇਖਣ ਆਓ। ਜੈ ਸ਼੍ਰੀ ਰਾਮ, ਜੈ।